ਸਤਿ ਸ੍ਰੀ ਅਕਾਲ ਜੀ, Punjab vermicomposting training centre ਤੇ ਤੁਹਾਡਾ ਸਵਾਗਤ ਹੈ। ਦੋਸਤੋ, ਅੱਜ ਅਸੀਂ ਟ੍ਰੇਨਿੰਗ ਰੱਖੀ ਸੀ, ਸ਼ਨੀਵਾਰ ਦਾ ਦਿਨ ਸੀਗਾ। ਨਾਰਮਲੀ ਅਸੀਂ ਇਸ ਵਾਰ ਇਸ ਹਫਤੇ ਸੋਮਵਾਰ ਵੀ ਟ੍ਰੇਨਿੰਗ ਕਰ ਚੁੱਕੇ ਸੀ, ਪਰ ਅਸੀਂ ਇਹ ਉਮੀਦ ਨਹੀਂ ਕੀਤੀ ਸੀ ਸਾਡੇ ਕੋਲ ਇੰਨੇ ਸਾਡੇ ਜਿਹੜੇ ਹੈਗੇ ਨੇ ਅਹ, ਜੁਝਾਰੂ ਕਿਸਾਨ ਵੀਰ ਜਾਂ ਨੌਜਵਾਨ ਸਾਡੇ ਕੋਲ ਪਹੁੰਚਣਗੇ। ਅੱਜ ਅਸੀਂ ਦੇਖਦੇ ਹਾਂ ਕਿ ਸਾਡੇ ਕੋਲ ਸੋਲਾਂ ਸਤਾਰਾਂ ਵੀਰ ਸਾਡੇ ਕੋਲ ਟ੍ਰੇਨਿੰਗ ਲੈਣ ਆਏ ਨੇ, ਇੱਕ ਸਾਡੀ ਭੈਣ ਵੀ ਟ੍ਰੇਨਿੰਗ ਲੈਣ ਆਈ ਆ ਤੇ ਬੜੀ ਖੁਸ਼ੀ ਹੁੰਦੀ ਹੈ ਦੇਖ ਕੇ ਕਿ ਅ, ਸਮਾਜ ਦੇ ਹਰ ਹਿੱਸੇ 'ਚੋਂ ਸਾਡੇ ਕੋਲ ਟ੍ਰੇਨਿੰਗ ਲਿੱਤੀ ਜਾ ਰਹੀ ਹੈ। ਆਓ ਇਹਨਾਂ ਨਾਲ ਗੱਲ ਕਰੀਏ, ਆਪਾਂ ਗੱਲ ਕਰਦੇ ਹਾਂ ਕਿ ਇਹਨਾਂ ਨੂੰ ਟ੍ਰੇਨਿੰਗ ਕਿੱਦਾਂ ਦੀ ਲੱਗੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਮੈਡਮ, ਕਿੱਦਾਂ ਦੀ ਟ੍ਰੇਨਿੰਗ ਲੱਗੀ ਤੁਹਾਨੂੰ?
ਸਰ, ਮੈਨੂੰ ਕਾਫੀ ਜਾਣਕਾਰੀ ਮਿਲੀ, ਸਪੈਸ਼ਲੀ ਮਾਰਕੀਟਿੰਗ ਬਾਰੇ, ਅਤੇ ਮੇਰੇ ਜੋ ਕੁਐਸਚਨ ਸੀ ਸਾਰੇ ਹੱਲ ਕੀਤੇ ਤੁਸੀਂ, ਅਤੇ ਮੈਂ ਰਿਕਮੈਂਡ ਕਰੂੰਗੀ ਅੱਗੇ ਵੀ ਸਾਰਿਆਂ ਨੂੰ।
ਜੀ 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 ਸ਼ੁਕਰੀਆ ਮੈਡਮ। ਮੈਂ ਕਿਹਾ ਤੁਸੀਂ ਇੱਕ ਵਾਰੀ ਪਹਿਲਾਂ ਵੀ ਤੁਸੀਂ ਟ੍ਰੇਨਿੰਗ ਲੈਣ ਲੈ ਕੇ ਗਏ ਸੀਗੇ ਤੇ ਤੁਸੀਂ ਦੂਸਰੀ ਵਾਰ ਆਏ ਟ੍ਰੇਨਿੰਗ ਲੈਣ।
ਬਿਲਕੁਲ ਸਰ। ਹਾਂਜੀ ਹਾਂਜੀ, ਕਿਉਂਕਿ ਮੇਰੇ ਕੁਛ ਕੁਐਸਚਨ ਸੀ ਜਿਹੜੇ ਮੈਨੂੰ ਲੱਗਦਾ ਸੀ ਕਿ ਇੱਕ ਵਾਰ ਦੁਬਾਰਾ ਜਾ ਕੇ ਮੈਨੂੰ ਪੁੱਛ ਲੈਣੇ ਚਾਹੀਦੇ ਆ।
ਠੀਕ ਹੈ, ਹੁਣ ਤੁਹਾਡੇ ਕਲੀਅਰ ਹੋ ਗਏ ਤੁਹਾਡੇ?
ਹਾਂਜੀ ਹਾਂਜੀ, ਬਿਲਕੁਲ ਸਰ।
ਚਲੋ, ਬਹੁਤ ਵਧੀਆ ਗੱਲ ਹੈ ਜੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਸਾਰੇ, ਮੇਰਾ ਨਾਮ ਅਵਤਾਰ ਸਿੰਘ ਹੈ।
ਸਰ, ਤੁਹਾਡਾ ਨਾਮ ਸਰ?
ਤੁਹਾਡਾ ਬਹੁਤ ਵੱਡਾ ਉਪਰਾਲਾ ਹੈ, ਜਿਸ ਤਰੀਕੇ ਦੇ ਨਾਲ ਅੱਜ ਦੇਖਦੇ ਹਾਂ ਕਿ ਜ਼ਮੀਨ ਦੇ ਵਿੱਚ ਕਿਸ ਤਰੀਕੇ ਦੇ ਨਾਲ ਮਤਲਬ ਕੈਮੀਕਲ ਪਾ ਪਾ ਕੇ ਉਹਦੀ ਉਪਜਾਊ ਸ਼ਕਤੀ ਮਤਲਬ ਜਿਹੜੀ ਘੱਟ ਹੋ ਰਹੀ ਹੈ, ਔਰ ਇਸ ਦੇ ਨਾਲ ਨੈਚੁਰਲੀ ਬਹੁਤ ਜ਼ਿਆਦਾ ਫਰਕ ਪਏਗਾ।
ਜੀ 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 ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਔਰ ਜਿਹੜੀਆਂ ਇਹ ਬਿਮਾਰੀਆਂ ਜਿਵੇਂ ਕੋਈ ਬੀ ਪੀ ਆ, ਸ਼ੂਗਰ ਆ ਜਾਂ ਹੋਰ ਚੀਜ਼ਾਂ ਜਿਹੜੀਆਂ ਡੀ ਏ ਪੀ ਜਾਂ ਹੋਰ ਯੂਰੀਆ ਪਾ ਨਾਲ ਵਧ ਰਹੀਆਂ, ਉਹਨਾਂ ਨੂੰ ਨੱਥ ਪਏਗੀ।
ਹੂੰ ਹੂੰ ਜੀ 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 ਤੇ ਟ੍ਰੇਨਿੰਗ ਕਿੱਦਾਂ ਦੀ ਲੱਗੀ ਸਰ? ਤੁਹਾਡੇ ਸਾਰੇ ਡਾਊਟ ਕਲੀਅਰ ਹੋਏ?
ਬਹੁਤ ਵਧੀਆ ਟ੍ਰੇਨਿੰਗ ਰਹੀ ਔਰ ਬੜਾ ਬੜਾ ਹੀ ਮਤਲਬ ਤਰੀਕੇ ਦੇ ਨਾਲ ਪੂਰੀ ਸੂਚੀਬੱਧ ਤਰੀਕੇ ਦੇ ਨਾਲ ਟ੍ਰੇਨਿੰਗ ਸੀ।
ਜਿਵੇਂ ਕਈ YouTube channel ਤੇ ਵੀ ਇਨਫੋਰਮੇਸ਼ਨ ਆ, ਉਹਦੇ ਨਾਲੋਂ ਕੀ ਵੱਖਰੀ ਤੁਹਾਨੂੰ ਮਿਲੀ?
ਨਹੀਂ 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 ਇਹ ਤਾਂ ਬਿਲਕੁਲ ਐਕਚੁਅਲੀ ਇਹ ਤਾਂ ਬਿਲਕੁਲ ਪ੍ਰੈਕਟੀਕਲ ਸੀਗਾ।
ਜੀ
ਔਰ ਇਹ ਮੈਂ ਤਾਂ ਇਹ ਵੀ ਕਹੂੰਗਾ ਕਿ ਹੋਰ ਜਿਹੜੇ ਸਾਡੇ ਨੌਜਵਾਨ ਜਾਂ ਹੋਰ ਹੈਗੇ, ਉਹਨਾਂ ਨੂੰ ਵੀ ਇੱਥੇ ਆ ਕੇ ਆਪਣਾ ਇੱਥੇ ਪਾਰਟੀਸਪੇਟ ਕਰਨਾ ਚਾਹੀਦਾ। ਔਰ ਇਹ ਬਹੁਤ ਵੱਡਾ ਵੱਡਾ ਇੱਕ ਉਪਰਾਲਾ ਤੁਹਾਡਾ ਹੈਗਾ, ਔਰ ਉਹ ਆ ਆਉਣ ਵਾਲੇ ਸਮੇਂ 'ਚ ਵਧੀਆ ਇਨਕਮ ਇਹਦੇ 'ਚ ਕਮਾ ਕਰ ਸਕਦੇ।
ਜੀ ਜੀ ਸ਼ੁਕਰੀਆ ਸਰ। ਹਾਂਜੀ ਸਰ, ਨਮਸਕਾਰ ਸਰ, ਕੀ ਨਾਮ ਸਰ ਤੁਹਾਡਾ?
ਨਮਸਕਾਰ ਜੀ, ਜਰਨੈਲ ਮਰਵਾਹਾ,
ਮਰਵਾਹਾ ਸਾਹਿਬ, ਕਿੱਥੋਂ ਆਏ ਹੋ ਤੁਸੀਂ?
ਜਲੰਧਰ।
ਜਲੰਧਰ ਤੋਂ। ਤੇ ਫਾਦਰ ਸਾਹਿਬ ਨਾਲ ਲੈ ਕੇ ਆਏ ਹੋ?
ਹਾਂਜੀ ਹਾਂਜੀ।
ਤੇ ਤੁਸੀਂ ਇਹਨਾਂ ਨੂੰ ਲੈ ਕੇ ਆਏ ਹੋ ਕਿ ਇਹ ਤੁਹਾਨੂੰ ਲੈ ਕੇ ਆਏ ਨੇ?
ਦੋਨੋਂ ਇੱਕ ਦੂਜੇ ਨੂੰ ਲੈ ਕੇ।
ਦੋਨੇ ਇੱਕ ਦੂਜੇ ਨਾਲ ਆਏ ਹੋ। ਤੇ ਕਿੱਦਾਂ ਦੀ ਟ੍ਰੇਨਿੰਗ ਲੱਗੀ?
ਬਹੁਤ ਵਧੀਆ, ਟਾਈਮ ਦਾ ਪਤਾ ਨਹੀਂ ਲੱਗਾ, ਸਮਝ ਇੰਨੇ ਵਧੀਆ ਤਰੀਕੇ ਨਾਲ ਆ ਰਹੀ ਸੀਗੀ।
ਠੀਕ ਠੀਕ ਹੈ, ਠੀਕ ਹੈ।
ਪੂਰਾ ਪ੍ਰੈਕਟੀਕਲ ਵੀ ਦਿਖਾਇਆ ਗਿਆ ਸਾਨੂੰ।
ਇਸ ਤੋਂ ਪਹਿਲਾਂ ਤੁਸੀਂ ਕੋਈ ਇਹਦੇ ਵਾਸਤੇ ਜਾਣਕਾਰੀ ਕਿਤੋਂ, ਕੋਈ ਕਿਤਾਬ ਪੜ੍ਹੀ ਜਾਂ ਕੋਈ ਇੰਟਰਨੈਟ ਤੋਂ?
ਕਿਤਾਬ ਨਹੀਂ, YouTube 'ਤੇ ਸੀਗਾ ਕਿ ਇਹ ਹੁੰਦਾ ਆ, ਤਾਂ ਫਿਰ ਤੁਹਾਡੇ ਕੋਲ ਆਏ।
ਤੇ ਯੂ ਤੇ YouTube ਤੋਂ ਕਿੰਨਾ ਕਿੰਨਾ ਕੁ ਫਰਕ ਲੱਗਿਆ ਟ੍ਰੇਨਿੰਗ 'ਚ YouTube ਤੇ ਤੁਹਾਡੇ ਸਾਰੇ ਡਾਊਟ ਕਲੀਅਰ ਹੋਏ?
ਬਹੁਤ ਬਹੁਤ ਫਰਕ ਹੈ। ਹਾਂਜੀ ਹਾਂਜੀ।
ਠੀਕ ਹੈ ਸਰ, ਤੁਸੀਂ ਬੜਾ ਅੱਛਾ ਉਪਰਾਲਾ ਕੀਤਾ, ਬੇਟੇ ਨੂੰ ਲੈ ਕੇ ਆਏ। ਤੁਸੀਂ ਆਪ ਖੇਤੀ ਕਰਦੇ ਹੋ ਕਿਸ ਤਰ੍ਹਾਂ, ਥੋੜਾ ਦੱਸੋ ਆਪਣੇ ਬਾਰੇ।
ਨਹੀਂ, ਅਸੀਂ ਦੋਨੇ ਹੀ ਮਤਲਬ ਹੈਗੇ ਆ, ਫਾਦਰ ਬੇਟਾ ਵੀ ਨਾਲ ਹੀ ਹੈ।
ਠੀਕ ਠੀਕ ਹੈ ਜੀ।
ਆਪਣੀ ਕੁਝ ਪਾਰਟ ਆਪਣਾ ਅਸੀਂ ਕਰਦੇ ਹਾਂ, ਕੁਝ ਬਾਕੀ ਠੇਕੇ ਤੇ।
ਆਪਣੇ ਘਰ ਵਾਸਤੇ ਤੁਸੀਂ ਖੇਤੀ ਕਰਦੇ ਹੋ।
ਹਾਂਜੀ ਹਾਂਜੀ।
ਟ੍ਰੇਨਿੰਗ ਕਿੱਦਾਂ ਦੀ ਲੱਗੀ?
ਟ੍ਰੇਨਿੰਗ ਬਹੁਤ ਵਧੀਆ ਲੱਗੀ ਹੈ ਜੀ।
ਜੀ ਸਰ,
ਇਹਦੇ ਨਾਲ ਪੁਰਾਣਾ Punjab ਵਾਪਸ ਯਾਦ ਆਉਂਦਾ।
ਚਲੋ ਵਧੀਆ ਗੱਲ ਹੈ ਸਰ।
ਹਾਂਜੀ, ਉਹੀ ਚੀਜ਼ਾਂ ਫੇਰ ਫਰੈਸ਼ ਮਤਲਬ ਤੁਸੀਂ ਖਾ ਸਕਦੇ ਹੋ ਲੈ ਕੇ ਜ਼ਮੀਨ 'ਚ, ਨਹੀਂ ਤਾਂ ਬੰਦ ਹੋ ਗਿਆ Thank you.
ਜੀ ਸਰ, ਜੀ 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 ਸ਼ੁਕਰੀਆ ਸਰ, ਸ਼ੁਕਰੀਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਗੁਰਦੇਵ ਸਿੰਘ ਹੈ, ਅੰਮ੍ਰਿਤਸਰ ਤੋਂ ਆਇਆ ਜੀ।
ਸਰ, ਕਿੱਥੋਂ ਆਏ ਗੁਰਦੇਵ ਜੀ ਤੁਸੀਂ? ਅੰਮ੍ਰਿਤਸਰ ਤੋਂ। ਤੁਸੀਂ ਕਿੰਨੇ ਵਜੇ ਚੱਲੇ ਸਵੇਰੇ?
ਮੈਂ ਸੱਤ ਵਜੇ ਚੱਲਿਆ ਜੀ ਸਵੇਰੇ ਅਤੇ ਗਿਆਰਾਂ ਵਜੇ ਪਹੁੰਚ ਗਿਆ ਜੀ।
ਔਰ ਸੱਤ ਵਜੇ ਚੱਲ ਕੇ ਗਿਆਰਾਂ ਵਜੇ ਪਹੁੰਚੇ। ਵਾਹ ਜੀ ਵਾਹ। ਤੁਸੀਂ ਇੰਨੀ ਮਤਲਬ ਤੁਹਾਨੂੰ ਕੀ ਇਨੀਸ਼ੀਏਟਿਵ ਮਿਲਿਆ, ਮਤਲਬ ਕਿੱਦਾਂ ਤੁਸੀਂ ਮੋਟੀਵੇਟ ਹੋਏ ਕਿ ਅੱਜ ਇੰਨੀ ਦੂਰ ਜਾਣਾ, ਮੋਹਾਲੀ ਆਣਾ ਚੰਡੀਗੜ੍ਹ ਤੋਂ ਮੋਹਾਲੀ?
ਬਹੁਤ ਵਧੀਆ। ਇਸ ਤੋਂ ਪਹਿਲੇ ਮੈਂ ਸੋਸ਼ਲ ਮੀਡੀਆ ਤੋਂ, ਯੂਟਿਊਬ ਵਗੈਰਾ ਤੋਂ ਬਹੁਤ ਕੁਛ ਪੜ੍ਹਿਆ, ਸੁਣਿਆ, ਦੇਖਿਆ ਸੀ, ਬਟ ਜਿੰਨਾ ਚਿਰ ਪ੍ਰੈਕਟੀਕਲ ਤਾਂ ਨਹੀਂ ਹੁੰਦਾ ਸੀ, ਉਨਾ ਚਿਰ ਸਮਝ ਨਹੀਂ ਸੀ ਆ ਰਹੀ ਪੂਰੀ।
ਠੀਕ ਹੈ। ਤੇ ਤੁਹਾਡਾ ਜਿਹੜੀ ਯਾਤਰਾ ਹੈ ਅੱਜ ਸਫਲ ਹੋਈ ਹੈ?
ਬਿਲਕੁਲ ਪੂਰੀ ਤਰ੍ਹਾਂ ਸਫਲ ਹੋਈ ਹੈ ਜੀ।
ਠੀਕ ਹੈ ਜੀ, ਸ਼ੁਕਰੀਆ ਸਰ, ਸ਼ੁਕਰੀਆ ਜੀ।
ਯੈਸ, ਮਿਹਰਬਾਨੀ ਸਰ।
ਹਾਂਜੀ ਭਾਜੀ,
ਮੈਂ ਗੁਰਮੇਲ ਸਿੰਘ ਜੀ, ਡੇਰਾ ਬੱਸੀ ਤੋਂ ਆਇਆ ਜੀ ਮੈਂ ਟ੍ਰੇਨਿੰਗ ਲਈ।
ਜੀ। ਡੇਰੇ ਵਾਸੀ।
ਮੇਰੇ ਮੇਰੇ ਦੋਸਤ ਨੇ ਮੈਨੂੰ ਗਾਈਡ ਕੀਤਾ ਸੀ ਵੀ ਇੱਦਾਂ ਇੱਥੋਂ ਕਰਕੇ ਨਾ ਮੋਹਾਲੀ ਟ੍ਰੇਨਿੰਗ ਦਿੰਦੇ ਨੇ ਅਤੇ ਬਹੁਤ ਵਧੀਆ ਟ੍ਰੇਨਿੰਗ ਲੱਗੀ ਸਾਨੂੰ ਜੀ।
ਥੋੜਾ ਉੱਚੀ ਸਰ। ਜੀ। ਹੂੰ ਹੂੰ ਜੀ। ਠੀਕ ਹੈ ਸਰ।
ਅੱਗੇ ਜਾਣਕਾਰੀ ਬਹੁਤ ਵਧੀਆ ਦਿੱਤੀ ਤੁਸੀਂ, ਜੋ ਵੀ ਜਾਣਕਾਰੀ ਦਿੱਤੀ ਹੈ।
ਠੀਕ ਹੈ ਸਰ, ਠੀਕ ਹੈ, ਧੰਨਵਾਦ ਸਰ।
ਧੰਨਵਾਦ ਜੀ ਬਹੁਤ।
ਜੀ ਜੀ ਤੁਹਾਡਾ ਨਾਮ ਸਰ?
ਹਸਨਦੀਪ ਸਿੰਘ।
ਤੁਸੀਂ ਕਿੱਥੋਂ ਆਏ ਹੋ?
ਮੋਗੇ ਤੋਂ ਹਾਂ।
ਬੱਲੇ ਬੱਲੇ, ਕੋਈ ਮੋਗੇ ਤੋਂ ਜੀ, ਕੋਈ ਅੰਮ੍ਰਿਤਸਰ ਤੋਂ ਤੇ ਕੋਈ ਜਲੰਧਰ ਤੋਂ। ਅੱਜ ਤਾਂ ਸਾਡੇ ਭਾਗ ਲੱਗੇ ਪਏ ਆ, ਦੂਰੋਂ ਦੂਰੋਂ ਪੂਰਾ Punjab ਹੀ ਸਾਡੇ ਸੈਂਟਰ ਤੇ ਆਇਆ ਹੈਗਾ। ਇਹਦਾ ਮਤਲਬ ਸਾਡੀ ਰੀਚ ਜਿਹੜੀ ਹੈਗੀ ਉਹ ਬਹੁਤ ਵੱਧ ਗਈ ਹੈ। ਤੇ ਮੈਂ ਕਿਸਾਨ ਵੀਰਾਂ ਨੂੰ ਕਹੂੰਗਾ, ਜੇ ਤੁਹਾਨੂੰ ਇਹ ਵੀਡੀਓ ਮਿਲਦਾ ਹੈ ਕਿਸੇ ਵੀ ਗਰੁੱਪ ਦੇ ਵਿੱਚ, ਕੋਈ YouTube ਤੇ, Facebook ਤੇ, ਤਾਂ ਇਹਨੂੰ ਫਾਰਵਰਡ ਜ਼ਰੂਰ ਕਰੋ, ਸਾਡਾ ਨੰਬਰ ਜ਼ਰੂਰ ਅੱਗੇ ਦੇ ਦਿਓ, ਅਠਾਨਵੇਂ ਇੱਕ ਸੌ ਪਚਵੰਜਾ ਅਠਾਸੀ ਪੰਜ ਸੌ ਪੰਜਾਹ। ਜਿਹਨੇ ਫ੍ਰੀ ਟ੍ਰੇਨਿੰਗ ਲੈਣੀ ਹੈ, ਸਾਡੇ ਨਾਲ ਸਲਾਹ ਕਰਨੀ ਹੈ, ਜੇ ਕੋਈ ਕੰਮ ਕਰ ਰਿਹਾ ਉਹਨੂੰ ਵੀ ਸਲਾਹ ਦੀ ਲੋੜ ਹੈ ਮਾਰਕੀਟਿੰਗ ਦੀ ਜਾਂ ਇਹਦੇ ਕੋਈ ਕੋਈ ਪ੍ਰੋਡਕਸ਼ਨ 'ਚ ਦਿੱਕਤ ਆ ਰਹੀ, ਉਹ ਵੀ ਕੰਟੈਕਟ ਕਰ ਸਕਦਾ। ਹਾਂਜੀ ਸਰ, ਤੁਸੀਂ ਮੋਗੇ ਤੋਂ ਆਏ ਹੋ ਤੇ ਵੀਰ ਵੀ ਤੁਹਾਡੇ ਨਾਲ ਨੇ?
ਹਾਂਜੀ। ਹਾਂਜੀ, ਵੀਰ ਹੀ ਲੈ ਕੇ ਆਇਆ, ਮਤਲਬ ਕਿ ਇਹਨੇ ਦੱਸਿਆ।
ਅੱਛਾ, ਇਹ ਤੁਹਾਨੂੰ ਲੈ ਕੇ ਆਏ। ਕਿੱਦਾਂ ਦੀ ਟ੍ਰੇਨਿੰਗ ਲੱਗੀ ਤੁਹਾਨੂੰ?
ਬਹੁਤ ਵਧੀਆ ਲੱਗੀ ਯਾਰ।
ਤੇ ਇਹਦਾ ਲਿਆਣੇ ਨੂੰ ਵਾਪਸੀ ਤੇ ਇਹ ਤਾਂ ਨਹੀਂ ਕਹੋਗੇ ਯਾਰ ਟਾਈਮ ਖਰਾਬ ਕਰਾਤਾ ਤੂੰ ਲਿਜਾ ਕੇ?
ਨਹੀਂ ਨਹੀਂ ਨਹੀਂ, ਟਾਈਮ ਸਰ ਕੋਈ ਖਰਾਬ ਨਹੀਂ ਆ।
ਜੀ ਜੀ
ਜਿਹੜੀ ਮਤਲਬ ਨੌਲੇਜ ਲੈਣ ਆਏ ਸੀ, ਨੌਲੇਜ ਪੂਰੀ ਮਿਲੀ।
ਜੀ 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 ਤੇ ਤੁਸੀਂ, ਤੁਹਾਡੀ ਉਮਰ ਵੀ ਛੋਟੀ ਲੱਗ ਰਹੀ ਹੈ, ਤੁਸੀਂ ਬੜਾ ਹੰਬਲਾ ਮਾਰਿਆ, ਮੋਗੇ ਤੋਂ ਆਏ ਹੋ, ਕਿੱਦਾਂ ਦੀ ਲੱਗੀ ਟ੍ਰੇਨਿੰਗ?
ਬਹੁਤ ਵਧੀਆ ਸੀ ਸਰ, ਬਾਕੀ ਪ੍ਰੈਕਟੀਕਲ ਨਾਲ ਉਦੋਂ ਵਧੀਆ ਪਤਾ ਲੱਗਿਆ ਜੀ।
ਹੂੰ ਪ੍ਰੈਕਟੀਕਲ ਨਾਲ ਵਧੀਆ ਲੱਗਾ।
ਹਾਂਜੀ।
ਜੀ ਜੀ ਸ਼ੁਕਰੀਆ ਸਰ। ਭਾਈ ਤੁਸੀਂ ਕਿੱਥੋਂ ਆਏ ਹੋ?
ਆਕਾਸ਼ ਫਤਿਹਗੜ੍ਹ ਸਾਹਿਬ ਤੋਂ ਆਏ ਹਾਂ ਜੀ ਅਸੀਂ।
ਫਤਿਹਗੜ੍ਹ ਸਾਹਿਬ ਤੋਂ। ਉੱਚੀ ਥੋੜਾ ਜਿਹਾ, ਕੀ ਨਾਮ ਆਪਣਾ?
ਆਕਾਸ਼ਦੀਪ ਸਿੰਘ ਜੀ।
ਆਕਾਸ਼ ਜੀ, ਕਿੱਦਾਂ ਦੀ ਲੱਗੀ ਟ੍ਰੇਨਿੰਗ ਤੁਹਾਨੂੰ?
ਬਹੁਤ ਵਧੀਆ ਟ੍ਰੇਨਿੰਗ ਲੱਗੀ ਜੀ।
ਤੁਸੀਂ ਆਪਣੇ ਵਾਸਤੇ ਕਰਨਾ ਚਾਹੁੰਦੇ ਹੋ, ਕਮਰਸ਼ੀਅਲੀ ਕਰਨਾ ਚਾਹੁੰਦੇ ਹੋ?
ਆਪਣੇ ਵਾਸਤੇ ਵੀ ਵਧੀਆ ਜੀ ਇਹ ਕਰਨ ਵਾਸਤੇ, ਕਮਰਸ਼ੀਅਲ ਕਰਨਾ ਉਹਦੇ ਵਾਸਤੇ ਵੀ ਵਧੀਆ, ਪਰ ਲੇਕਿਨ ਇਹ ਛੋਟੇ ਕਿਸਾਨ ਵਾਸਤੇ ਬਹੁਤ ਵਧੀਆ ਜਿਹਨੇ ਆਪਣਾ ਕ- ਰੁਜ਼ਗਾਰ ਤੋਰਨਾ ਹੋਵੇ ਜੀ।
ਠੀਕ ਹੈ, ਜਿਹਨੇ ਰੁਜ਼ਗਾਰ ਤੋਰਨਾ ਉਹਦੇ ਲਈ ਵਧੀਆ। ਪਸ਼ੂ ਪਾਲਣ, ਜਿਹਨਾਂ ਕੋਲ ਪਸ਼ੂ ਹੈਗੇ ਨੇ, ਗੋਹਾ ਹੈਗਾ, ਪਿੰਡਾਂ ਦੇ ਵਿੱਚ ਰੂੜੀ।
ਹਾਂਜੀ, ਉਹ ਬਹੁਤ ਵਧੀਆ ਕਰ ਸਕਦੇ ਆ।